ਭਗਵੰਤ ਮਾਨ ਸਰਕਾਰ ਵੱਲੋਂ ਤੇ ਵਿਜੀਲੈਂਸ ਵੱਲੋਂ ਬਿਕਰਮ ਮਜੀਠੀਆ ਦੇ ਘਰ ਛਾਪਾ ਮਾਰ ਕੇ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਉਹਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਅਗਲੀ ਕਾਰਵਾਈ ਜਾਰੀ ਹੈ। ਤੇ ਐਨ ਇਹਦੇ ਵਿਚਾਲੇ ਪੂਰੇ ਪੰਜਾਬ ਦੇ ਵਿੱਚ ਇੱਕ ਘਮਸਾਨ ਛਿੜ ਗਿਆ। ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੋਂ ਲੈ ਕੇ ਭਗਵੰਤ ਮਾਨ ਤੇ ਥੱਲੇ ਤੱਕ ਸਾਰੇ ਆਗੂ ਬਹੁਤ ਵੱਡੇ ਬਿਆਨ ਦੇ ਰਹੇ ਨੇ ਤੇ ਦੂਜੇ ਪਾਸੇ ਬਿਕਰਮਜੀਤ ਮਜੀਠੀਆ ਦੇ ਹੱਕ ਦੇ ਵਿੱਚ ਜਿੱਥੇ ਅਕਾਲੀ ਪਾਰਟੀ ਤਾਂ ਬੋਲ ਹੀ ਰਹੀ ਹੈ, ਸਾਰੀ ਕਾਂਗਰਸ, ਬੀਜੇਪੀ ਵੀ ਬਿਕਰਮ ਮਜੀਠੀਆ ਦੇ ਪੱਖ 'ਚ ਉਤਰ ਆਈ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਡੇ ਲਈ ਬੜੀ ਖਾਸ ਹੈ, ਆਮ ਆਦਮੀ ਪਾਰਟੀ ਦਾ ਐਮਐਲਏ, ਬੜਾ ਨਾਮੀ ਐਮਐਲਏ, ਉਹ ਵੀ ਬਿਕਰਮ ਮਜੀਠੀਆ ਦੇ ਪੱਖ 'ਚ ਬੋਲ ਰਿਹਾ ਹੈ ਤੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਬੋਲ ਰਿਹਾ ਹੈ। ਪਰ ਭਗਵੰਤ ਮਾਨ ਸਰਕਾਰ ਦਾ ਉਹਦੇ ਬਾਰੇ ਹੁਣ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਕਿ ਉਹ ਇੰਜ ਕਿਉਂ ਕਰ ਰਿਹਾ ਹੈ। ਪੂਰਾ ਮਾਮਲਾ ਗੌਰ ਨਾਲ ਸੁਣਿਓ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਆ ਕਰੋ, ਕਿਉਂਕਿ ਤੁਸੀਂ ਵੀ ਸਿਆਣੇ ਹੋ, ਤੁਹਾਡੀ ਵੀ ਸਮਝ ਹੈ। ਵੇਖੋ ਜੀ, ਹੁਣ ਜਦੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਹਿਲਾਂ ਤਾਂ ਵਿਜੀਲੈਂਸ ਨੇ ਜਦੋਂ ਸਵੇਰੇ ਛਾਪਾ ਮਾਰਿਆ ਚੰਡੀਗੜ੍ਹ ਬਿਕਰਮ ਮਜੀਠੀਆ ਦਾ ਘਰ ਤੇ ਅੰਮ੍ਰਿਤਸਰ, ਉਦੋਂ ਬੜਾ ਵੱਡਾ ਰੌਲਾ ਪਿਆ। ਮਜੀਠੀਆ ਤੇ ਉਹਦੀ ਘਰਵਾਲੀ ਕਹਿੰਦੇ ਨੇ ਕਿ ਧੱਕੇ ਨਾਲ ਸਾਡੇ ਗੇਟ ਖੋਲੇ, ਧੱਕੇ ਨਾਲ ਅੰਦਰ ਵੜੇ, ਬਿਨਾਂ ਕੋਈ ਸਰਚ ਵਾਰੰਟ ਦੇ, ਸਾਨੂੰ ਆਪਣੀ ਪਛਾਣ ਨਹੀਂ ਦੱਸੀ ਔਰ ਫਿਰ ਧੱਕੇ ਨਾਲ ਸਾਡੇ ਘਰੇ ਜਿਹੜੇ ਬੰਦੇ ਸੀ, ਜਿਹੜਾ ਮੀਡੀਆ ਆਇਆ, ਉਹਨੂੰ ਧੱਕੇ ਮਾਰੇ ਗਏ ਤੇ ਫਿਰ ਬਿਨਾਂ ਕੋਈ ਸਬੂਤ ਦਿਖਾਇਆ ਪੁਲਿਸ ਚੱਕ ਕੇ ਲੈ ਗਈ ਬਿਕਰਮਜੀਤ ਮਜੀਠੀਆ ਨੂੰ। ਇਹ ਇਹ ਪੱਖ ਬਿਕਰਮ ਮਜੀਠੀਆ ਤੇ ਉਹਦੇ ਪਰਿਵਾਰ ਦਾ ਹੈ। ਹੁਣ ਉਹਦੇ ਪਿੱਛੇ ਚਰਨਜੀਤ ਚੰਨੀ, ਜਿਹੜੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਰਹੇ ਆ, ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ ਇਹ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਾਉਣ ਲਈ ਕੀਤਾ ਜਾ ਰਿਹਾ ਹੈ। ਤੇ ਉਧਰ ਬਿਕਰਮ ਮਜੀਠੀਆ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਉਹ ਜਾਂਦਾ ਜਾਂਦਾ ਧਮਕੀ ਦੇ ਗਿਆ। ਉਹ ਕਹਿੰਦਾ, ਮੁੱਛਾਂ ਮਰੋੜ ਕੇ ਕਹਿੰਦਾ, ਦੇਖ ਭਗਵੰਤ ਸਿਆਂ, ਜੋ ਤੇਰੇ ਤੋਂ ਹੁੰਦਾ ਤੂੰ ਕਰ ਲਾ, ਤੇ ਪਰ ਯਾਦ ਰੱਖੀ ਚੀਕਾਂ ਕਢਾ ਦਿਆਂਗੇ। ਦੂਜੇ ਪਾਸੇ ਇਹੀ ਗੱਲ ਬੀਜੇਪੀ ਦੇ ਸੀਨੀਅਰ ਆਗੂ ਤੇ ਮੰਤਰੀ ਰਵਨੀਤ ਬਿੱਟੂ ਨੇ ਆਖੀ ਹੈ। ਉਹ ਕਹਿੰਦਾ, ਭਗਵੰਤ ਮਾਨ ਸਿਆਂ, ਤੇਰੇ ਕੋਲ ਡੇਢ ਸਾਲ ਹੈ, ਸਾਡੇ ਨਾਲ ਜੋ ਕਰਨਾ ਤੂੰ ਕਰ ਲੈ, ਤੂੰ ਬੜਾ ਕੁਝ ਕਰਨਾ ਹੈ, ਪਰ ਯਾਦ ਰੱਖੀ, ਪੱਟਾਂ ਨੂੰ ਤੇਲ ਲਾ ਕੇ ਰੱਖੀ, ਤੇਰੀਆਂ ਵੀ ਅਸੀਂ ਰੜਕਾਂ ਕਢਾ ਦਿਆਂਗੇ। ਇਹ ਧਮਕੀ ਰਵਨੀਤ ਬਿੱਟੂ ਨੇ ਦਿੱਤੀ ਹੈ। ਹੁਣ ਦੇਖੋ, ਸਭ ਤੋਂ ਵੱਡੀ ਗੱਲ ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਕੀਤੀ ਹੈ।
ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ, ਉਹ ਕਹਿੰਦਾ ਵੇਖੋ ਜੀ, ਜਦੋਂ ਤਾਂ ਬਿਕਰਮ ਮਜੀਠੀਆ ਕਸਟਡੀ 'ਚ ਸੀ, ਅੰਦਰ ਸੀ, ਉਦੋਂ ਭਗਵੰਤ ਮਾਨ ਸਰਕਾਰ ਤੇ ਸਰਕਾਰ ਦੀਆਂ ਏਜੰਸੀਆਂ ਉਹਦੇ ਤੋਂ ਹਰ ਤਰ੍ਹਾਂ ਦੀ ਪੁੱਛਗਿੱਛ ਕਰ ਸਕਦੀਆਂ ਸੀ। ਕਹਿੰਦਾ ਉਦੋਂ ਪੁੱਛਗਿੱਛ ਕੀਤੀ ਨਹੀਂ, ਉਦੋਂ ਤਾਂ ਨਾ ਚਲਾਨ ਪੇਸ਼ ਕੀਤੇ, ਨਾ ਕੋਈ ਸਬੂਤ ਅਦਾਲਤ ਨੂੰ ਦਿੱਤੇ ਤੇ ਉਹਦੀ ਜ਼ਮਾਨਤ ਹੋਣ ਦਿੱਤੀ ਗਈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਤੇ ਕਹਿੰਦਾ ਅੱਜ ਜਿਵੇਂ ਤੜਕੇ ਜਾ ਕੇ ਰੇਡਾਂ ਮਾਰੀਆਂ ਜਾ ਰਹੀਆਂ ਨੇ, ਉਹ ਬਿਲਕੁਲ ਗੈਰ ਕਾਨੂੰਨੀ ਹੈ, ਉਹ ਗਲਤ ਹੈ। ਹਰ ਬੰਦੇ ਦੀ ਇੱਜ਼ਤ ਹੁੰਦੀ ਹੈ ਔਰ ਐਦਾਂ ਨਹੀਂ ਕਰਨਾ ਚਾਹੀਦਾ। ਇੱਕ ਤਰ੍ਹਾਂ ਨਾਲ ਬਿਕਰਮ ਮਜੀਠੀਆ ਦੇ ਪੱਖ 'ਚ ਤੇ ਭਗਵੰਤ ਮਾਨ ਸਰਕਾਰ ਦੇ ਵਿਰੋਧ 'ਚ ਕੁੰਵਰ ਵਿਜੇ ਪ੍ਰਤਾਪ ਜਿਹੜਾ ਐਮਐਲਏ ਹੈ ਆਮ ਆਦਮੀ ਪਾਰਟੀ ਦਾ, ਉਹਦਾ ਬਿਆਨ ਆਇਆ। ਹੁਣ ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਵੈਸੇ ਕੁੰਵਰ ਵਿਜੇ ਪ੍ਰਤਾਪ ਪਹਿਲੀ ਵਾਰ ਨਹੀਂ, ਉਹ ਬਹੁਤ ਵਾਰ ਭਗਵੰਤ ਮਾਨ ਸਰਕਾਰ ਦੇ ਉੱਪਰ ਵੱਡੇ ਸਵਾਲ ਉਠਾ ਚੁੱਕਾ ਹੈ। ਬੇਅਦਬੀ ਦੇ ਮਾਮਲੇ 'ਚ, ਉਸ ਮਾਮਲੇ 'ਚ ਉਹਨੇ ਵੱਡੇ ਸਵਾਲ ਉਠਾਏ ਹੋਏ ਨੇ। ਉਹਨੇ ਕਿਹਾ ਕਿ ਜਾਣਬੁੱਝ ਕੇ ਇਨਸਾਫ ਨਹੀਂ ਦਿੱਤਾ ਜਾ ਰਿਹਾ। ਕੁੰਵਰ ਵਿਜੇ ਪ੍ਰਤਾਪ ਨੇ ਇੱਥੋਂ ਤੱਕ ਇਲਜ਼ਾਮ ਲਾਏ ਹੋਏ ਨੇ ਕਿ ਭਗਵੰਤ ਮਾਨ ਮੇਰਾ ਬਹੁਤ ਵੱਡਾ ਨੁਕਸਾਨ ਕਰਨਾ ਚਾਹੁੰਦਾ, ਮੈਂ ਪਤਾ ਨਹੀਂ ਕਿਵੇਂ ਬਚਿਆ ਫਿਰਦਾ। ਹੁਣ ਉਹ ਕੁੰਵਰ ਵਿਜੇ ਪ੍ਰਤਾਪ ਜਿਹੜਾ ਇੱਕ ਬਹੁਤ ਇਮਾਨਦਾਰ ਪੁਲਿਸ ਅਫਸਰ ਮੰਨਿਆ ਜਾਂਦਾ ਸੀ, ਜਦੋਂ ਉਹਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਇਆ ਸੀ ਨੌਕਰੀ ਛਡਾ ਕੇ, ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਦੋਨਾਂ ਨੇ ਉਹਦੀ ਇਮਾਨਦਾਰੀ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਸੀ। ਤੇ ਅੱਜ ਅੱਜ ਜਦੋਂ ਉਹ ਬੋਲਦਾ ਹੈ ਤਾਂ ਆਮ ਆਦਮੀ ਪਾਰਟੀ ਚੁੱਪ ਕਰ ਜਾਂਦੀ ਹੈ, ਉਹਦੀ ਕਿਸੇ ਗੱਲ ਦਾ ਕਦੇ ਜਵਾਬ ਨਹੀਂ ਦਿੱਤਾ। ਜੇ ਤਾਂ ਉਹ ਗਲਤ ਬੋਲਦਾ ਫਿਰ ਤਾਂ ਆਮ ਆਦਮੀ ਪਾਰਟੀ ਨੂੰ ਡਿਸਪਲਿਨ ਕਾਰਵਾਈ ਉਹਦੇ ਤੇ ਕਰਨੀ ਚਾਹੀਦੀ ਹੈ। ਆ ਕਈ ਹੋਰ ਆਗੂ ਵੀ ਕੱਢੇ ਨੇ, ਆ ਛੋਟੇ-ਮੋਟੇ ਆਗੂ ਗੁਰੂ ਹਰਸਹਾਏ ਦਾ ਇੱਕ ਦੀਪਕ ਸ਼ਰਮਾ ਸੀ, ਉਹ ਇਹਨਾਂ ਦੇ ਇੱਕ ਐਮਐਲਏ ਦੇ ਖਿਲਾਫ ਬੋਲਦਾ ਸੀ, ਉਹਦੇ ਤੇ ਪਾਰਟੀ ਵਿਰੋਧੀ ਚੱਲਣ ਦਾ ਠੱਪਾ ਲਾ ਕੇ ਉਹਨੂੰ ਪਾਰਟੀ ਚੋਂ ਬਾਹਰ ਕੱਢਤਾ। ਪਰ ਕੁੰਵਰ ਵਿਜੇ ਪ੍ਰਤਾਪ ਤਾਂ ਸ਼ਰੇਆਮ ਮੁੱਖ ਮੰਤਰੀ ਤੇ ਪੂਰੀ ਪਾਰਟੀ ਦੇ ਐਂਟੀ ਚੱਲਦਾ, ਉਹਦੀ ਗੱਲ ਤਾਂ ਦੁਨੀਆ 'ਚ ਜਾਂਦੀ ਹੈ, ਪਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਸੇ ਕਰਕੇ ਕਿਉਂਕਿ ਉਹ ਨਾਂ ਵੱਡਾ ਹੈ, ਲੋਕਾਂ 'ਚ ਉਹਦਾ ਅਕਸ ਵੱਡਾ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੇ ਆਪ ਕੁੰਵਰ ਵਿਜੇ ਪ੍ਰਤਾਪ ਦੀਆਂ ਤਾਰੀਫਾਂ ਕਰ ਕਰਕੇ ਉਹਦਾ ਇੰਨਾ ਵੱਡਾ ਕੱਦ ਤੇ ਅਕਸ ਬਣਾਇਆ, ਤੇ ਅੱਜ ਜੇ ਉਹਦੇ ਤੇ ਧੱਬਾ ਲਾ ਕੇ ਉਹਨੂੰ ਬਾਹਰ ਕੱਢਣਗੇ ਤਾਂ ਇਹਨਾਂ ਨੂੰ ਪਤਾ ਕਿ ਵੱਡਾ ਨੁਕਸਾਨ ਹੋਏਗਾ। ਜੇਕਰ ਕੁੰਵਰ ਵਿਜੇ ਪ੍ਰਤਾਪ ਕਿਸੇ ਵੀ ਹੋਰ ਪਾਰਟੀ 'ਚ ਜਾਂਦਾ ਤਾਂ ਆ ਵੱਡਾ ਨੁਕਸਾਨ ਹੋਏਗਾ, ਤੁਹਾਨੂੰ ਪਤਾ।
ਔਰ ਉਧਰ ਜਿਹੜੀ ਮਜੀਠੀਆ ਦੀ ਘਰਵਾਲੀ ਗਨੀਵ ਕੌਰ ਹੈ, ਉਹ ਕਹਿ ਰਹੀ ਹੈ, ਉਹ ਕਹਿੰਦੀ ਕਿ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਗਿਆ, ਬਿਲਕੁਲ ਲੋਕਤੰਤਰ ਨੂੰ ਪੈਰਾਂ 'ਚ ਕਹਿੰਦੀ ਰੋਲਤਾ। ਪਰ ਨਾਲ ਦੀ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਉੱਥੇ ਐਮਐਲਏ ਆ ਅੰਮ੍ਰਿਤਸਰ ਦੇ ਵਿੱਚ ਜੀਵਨਜੋਤ ਕੌਰ, ਉਹ ਕਹਿੰਦੀ ਕਿ ਤੁਹਾਨੂੰ ਅੱਜ ਆਪਣੇ ਬੱਚਿਆਂ ਦਾ ਫਿਕਰ ਤਾਂ ਹੋ ਗਿਆ ਵੀ ਉਹਨਾਂ ਦਾ ਪਾਪਾ ਫੜਿਆ ਗਿਆ ਤੇ ਸਾਡੇ ਬੱਚਿਆਂ ਦਾ ਕੀ ਬਣੇਗਾ, ਪਰ ਜਿਹੜੇ ਬੱਚੇ ਨਸ਼ਾ ਖਾ ਖਾ ਕੇ ਮਰ ਗਏ ਉਹ ਉਹਨਾਂ ਬਾਰੇ ਕੀ ਬੋਲੋਗੇ? ਉਧਰ ਕਟਾਰੂ ਚੱਕ ਕਟਾਰੂ ਚੱਕ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਕੁਲਦੀਪ ਧਾਲੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਆਮ ਆਦਮੀ ਪਾਰਟੀ ਤਾਂ ਸਾਰੀ ਅੱਜ ਪ੍ਰੈਸ ਕਾਨਫਰੰਸ ਹੀ ਕਰ ਰਹੀ ਹੈ ਔਰ ਸਿੱਧਾ ਸਿੱਧਾ ਬੋਲਿਆ ਜਾ ਰਿਹਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਕਾਰਵਾਈ ਕੀਤੀ ਹੈ, ਕਿਉਂਕਿ ਇਹ ਸਿੱਧਾ ਸਿੱਧਾ ਕਟਾਰੂ ਚੱਕ ਨੇ ਕਿਹਾ ਤੇ ਕੁਲਦੀਪ ਧਾਲੀਵਾਲ ਨੇ ਕਿ ਜਿਹੜਾ ਕੁਲਦੀਪ ਭੋਲਾ ਜਿਹੜਾ ਨਸ਼ਾ ਤਸਕਰੀ 'ਚ ਫੜਿਆ ਗਿਆ ਸੀ, ਉਹਨੇ ਅਦਾਲਤ ਦੇ ਵਿੱਚ ਮਜੀਠੀਆ ਦਾ ਨਾਂ ਲਿਆ। ਉਹਨੇ ਇਹ ਕਿਹਾ ਵੀ ਅਸੀਂ ਤਾਂ ਕਰਿੰਦੇ ਆ, ਅਸਲੀ ਮਾਲਕ ਤਾਂ ਪਿੱਛੇ ਬੈਠੇ ਨੇ। ਤੇ ਇੱਥੋਂ ਤੱਕ ਕਿਹਾ ਕੁਲਦੀਪ ਧਾਲੀਵਾਲ ਨੇ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਟਾਰੂ ਚੱਕ ਨੇ ਕਿਹਾ, ਕਟਾਰੂ ਚੱਕ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਔਰ ਇਹਨਾਂ ਨੇ ਨਸ਼ਿਆਂ ਦੇ ਨਾਲ ਪੰਜਾਬ ਦਾ ਬੇੜਾ ਡੋਬਤਾ ਤੇ ਹੁਣ ਅਸੀਂ ਸਖਤ ਕਾਰਵਾਈ ਕਰਾਂਗੇ। ਪਰ ਇਹ ਵੀ ਵਿਚਾਰ ਆ ਰਿਹਾ ਕਿ ਕਟਾਰੂ ਚੱਕ ਦੇ ਉੱਪਰ ਇੱਕ ਕਥਿਤ ਵੀਡੀਓ ਬਿਕਰਮ ਮਜੀਠੀਆ ਨੇ ਵਾਇਰਲ ਕੀਤੀ ਸੀ ਤੇ ਵੱਡੇ ਦੋਸ਼ ਲਾਏ ਸੀ ਤੇ ਉਹਦਾ ਬਦਲਾ ਕਟਾਰੂ ਚੱਕ ਜਿਹੜਾ ਉਹ ਲੈ ਰਿਹਾ। ਔਰ ਭਗਵੰਤ ਮਾਨ ਦੇ ਖਿਲਾਫ ਮਜੀਠੀਆ ਨੇ ਵੀਡੀਓ ਜਾਰੀ ਕੀਤੀਆਂ ਸੀ ਉਹਨਾਂ ਦੀ ਬੇਟੀ ਦੀ ਤੇ ਹੋਰ, ਉਹਦਾ ਬਦਲਾ ਭਗਵੰਤ ਮਾਨ ਲੈ ਰਿਹਾ। ਇਹ ਦੋਸ਼ ਜਿਹੜੇ ਆ ਉਹ ਲਾਏ ਜਾ ਰਹੇ ਨੇ ਸਰਕਾਰ ਦੇ ਉੱਪਰ। ਹੁਣ ਇਹ ਸਭ ਕੁਝ ਦੇ ਵਿੱਚ ਸੱਚ ਕੀ ਆ? ਦੇਖੋ, ਸਿੱਧੀ ਸਾਫ਼ ਗੱਲ ਆ ਕਿ ਦੁੱਧ ਧੋਤੇ ਨਾ ਤਾਂ ਨਾ ਤਾਂ ਅਕਾਲੀ ਪਾਰਟੀ ਦੇ ਲੀਡਰ ਸੀ, ਨਾ ਕਾਂਗਰਸ ਦੇ, ਨਾ ਆਮ ਆਦਮੀ ਪਾਰਟੀ ਦੇ। ਸਭ ਡਰਾਮਾ ਹੈ ਜੀ, ਸਭ ਡਰਾਮਾ ਹੈ। ਸਭ ਆਪੋ ਆਪਣੀਆਂ ਗੱਦੀਆਂ ਲਈ ਲੱਗੇ ਹੋਏ ਨੇ। ਕਿਸੇ ਪਾਰਟੀ ਨੇ ਆਮ ਲੋਕਾਂ ਦੀ ਜ਼ਿੰਦਗੀ ਦਾ ਪੱਧਰ ਨਹੀਂ ਉੱਚਾ ਚੱਕਿਆ। ਕਿਸਾਨਾਂ ਦਾ, ਮਜ਼ਦੂਰਾਂ ਦਾ, ਬੇਰੁਜ਼ਗਾਰਾਂ ਦਾ, ਦੁਕਾਨਦਾਰਾਂ ਦਾ, ਕੱਚੇ ਮੁਲਾਜ਼ਮਾਂ ਦਾ ਕਿਸੇ ਨੇ ਕੋਈ ਭਲਾ ਨਹੀਂ ਕੀਤਾ। ਸਾਡੇ ਵਰਗੇ ਇੱਥੇ ਬਥੇਰੇ ਬੁੱਧੂ ਜਿਹੇ ਫਿਰਦੇ ਨੇ ਜਿਹੜੇ ਕਦੇ ਅਕਾਲੀਆਂ ਦੇ ਝੋਲੀ ਚੁੱਕ ਬਣ ਜਾਂਦੇ ਆ, ਕਦੇ ਕਾਂਗਰਸ ਵਾਲਿਆਂ ਦੇ, ਕਦੇ ਬੀਜੇਪੀ ਵਾਲਿਆਂ ਦੇ, ਕਦੇ ਆਮ ਆਦਮੀ ਪਾਰਟੀ ਵਾਲਿਆਂ ਦੇ। ਪਤਾ ਨਹੀਂ ਸੁਤਾ ਨਹੀਂ ਕੁਛ ਹੁੰਦਾ, ਨਾ ਇਕਨੋਮੀ ਦੀ ਕੋਈ ਸਟੱਡੀ ਹੈ, ਨਾ ਪੋਲਿਟਿਕਸ ਦੀ ਕੋਈ ਸਟੱਡੀ ਹੈ। ਐਵੇਂ ਹੀ ਚਾਰ ਕੁ ਬਿਆਨ ਇਧਰੋਂ ਸੁਣ ਕੇ ਉਧਰੋਂ ਸੁਣ ਕੇ ਤੇ ਕਰੀ ਜਾਣਗੇ, ਲੈ ਵੀ ਵੱਟ ਕੱਢ ਤੇ ਸਰਕਾਰ ਨੇ। ਇਹੋ ਜਿਹਿਆਂ ਨੂੰ ਤਾਂ ਛੱਡ ਦਿਓ, ਪਰ ਬਾਕੀ ਕਿਸੇ ਵੀ ਸਰਕਾਰ ਨੇ ਹੁਣ ਤੱਕ ਉੱਪਰ ਨਹੀਂ ਚੁੱਕਿਆ ਇਹਨਾਂ ਸਾਰੇ ਮਿਹਨਤਕਸ਼ ਤਬਕਿਆਂ ਨੂੰ। ਸਾਰਿਆਂ ਦੀ ਹਾਲਤ ਉਸੇ ਤਰ੍ਹਾਂ। ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ।